ਇਸ ਵੇਲੇ ਦੀ ਵੱਡੀ ਖਬਰ ਮਾਨਸਾ ਤੋਂ ਨਿਕਲ ਕੇ ਆ ਰਹੀ ਹੈ ਕਿ ਇੱਕ ਪੰਤਾਲੀ ਸਾਲ ਦਾ ਸ਼ਖਸ ਉੱਨੀ ਸਾਲਾਂ ਦੀ ਕੁੜੀ ਦੇ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿੰਦਾ ਸੀ। ਉੱਥੇ ਪੰਤਾਲੀ ਸਾਲ ਦੇ ਵਿਅਕਤੀ ਦਾ ਨਾਮ ਗੁਰਪ੍ਰੀਤ ਸਿੰਘ ਤੇ ਉੱਥੇ ਕੁੜੀ ਦੇ ਨਾਮ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਨਾਮ ਗੁਰਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਕਰੀਬ ਉੱਨੀ ਸਾਲਾਂ ਦੀ ਦੱਸੀ ਜਾ ਰਹੀ ਹੈ ਤੇ ਦੋਵੇਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਸੀ। ਪਰ ਦੋਹਾਂ ਪਰਿਵਾਰਾਂ ਨੂੰ ਇਹ ਮਨਜ਼ੂਰ ਨਹੀਂ ਸੀ ਕਿ ਪੰਤਾਲੀ ਸਾਲਾਂ ਦਾ ਦਾਦਾ, ਜੀ ਹਾਂ, ਇਸ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਉਸ ਦੇ ਮੁੰਡੇ ਤੇ ਪੋਤੇ ਦੋਵੇਂ ਸਨ, ਫਿਰ ਵੀ ਉਹ ਉੱਨੀ ਸਾਲਾਂ ਦੀ ਕੁੜੀ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦਾ ਸੀ। ਉੱਥੇ ਕੁੜੀ ਦੀ ਉਮਰ ਮਹਿਜ਼ ਉੱਨੀ ਸਾਲਾਂ ਦੀ ਦੱਸੀ ਜਾ ਰਹੀ ਹੈ ਤਾਂ ਦੋਵੇਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਸੀ, ਪਰ ਨਾ ਤਾਂ ਇਹ ਕੁੜੀ ਵਾਲਿਆਂ ਨੂੰ ਮਨਜ਼ੂਰ ਸੀ ਤੇ ਨਾ ਹੀ ਮੁੰਡੇ ਵਾਲਿਆਂ, ਯਾਨੀ ਕਿ ਉਸ ਦਾਦੇ ਦੀ ਉਮਰ ਵਾਲੇ ਪੰਤਾਲੀ ਸਾਲ ਦੇ ਵਿਅਕਤੀ ਦੇ ਘਰ ਵਾਲਿਆਂ ਨੂੰ ਮਨਜ਼ੂਰ ਸੀ ਤੇ ਦੋਵਾਂ ਪਰਿਵਾਰਾਂ ਨੇ ਮਿਲ ਕੇ ਇੱਕ ਟਰੈਪ ਬਣਾਇਆ ਤੇ ਦੋਹਾਂ ਨੂੰ ਮਾਰ ਕੇ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ। ਮਾਨਸਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਪੰਜਾਬ ਦੇ ਵਿੱਚ ਬਹੁਤ ਵੱਡੀ ਤੇ ਦਿਲ ਦਹਿਲਾਉਣ ਵਾਲੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਪੰਤਾਲੀ ਸਾਲਾਂ ਦਾ ਜੋ ਬਜ਼ੁਰਗ ਕਹਿ ਸਕਦੇ ਹਾਂ, ਜਿਸ ਦੇ ਮੁੰਡੇ ਪੋਤੇ ਵੀ ਹਨ, ਉਹ ਉੱਨੀ ਸਾਲਾਂ ਦੀ ਮਹਿਜ਼ ਉੱਨੀ ਸਾਲਾਂ ਦੀ ਕੁੜੀ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦਾ ਸੀ ਤੇ ਦੋਵਾਂ ਨੂੰ ਮਾਰ ਕੇ ਦੋਹਾਂ ਪਰਿਵਾਰਾਂ ਨੇ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ। ਤੇ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।